Chardikla Punjab News ਤੇ ਇਸ ਵੇਲੇ ਦੀ ਖਬਰ ਫਤਿਹਗੜ੍ਹ ਚੂੜੀਆਂ ਤੋਂ। ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਨੂੰ ਪਿੰਡ ਗੁਜਰਪੁਰਾ ਵਿਖੇ ਉਸ ਸਮੇਂ ਬਲ ਮਿਲਿਆ ਜਦੋਂ ਐਡਵੋਕੇਟ ਸਤਵਿੰਦਰ ਸਿੰਘ ਦੀ ਮਿਹਨਤ ਸਦਕਾ ਮੌਜੂਦਾ ਪੰਚਾਇਤ ਮੈਂਬਰ ਅਤੇ ਭਾਜਪਾ ਤੋਂ ਇਲਾਵਾ ਹੋਰ ਰਿਵਾਇਤੀ ਪਾਰਟੀਆਂ ਨੂੰ ਛੱਡ ਕੇ ਚਾਲੀ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ, ਜਿਨ੍ਹਾਂ ਦਾ ਪਨਸਪ ਪੰਜਾਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਵੱਲੋਂ ਸਵਾਗਤ ਕਰਦਿਆਂ ਆਮ ਆਦਮੀ ਪਾਰਟੀ ਜ਼ਿੰਦਾਬਾਦ ਦੇ ਨਾਅਰੇ ਲਗਾਏ। ਫਤਿਹਗੜ੍ਹ ਚੂੜੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਭਾਜਪਾ ਨੂੰ ਅਲਵਿਦਾ ਕਹਿ ਕੇ ਆਮ ਪਾਰਟੀ 'ਚ ਸ਼ਾਮਲ ਹੋਇਆ ਤੇ ਪੰਨੂ ਸਾਹਿਬ ਦੀਆਂ ਨੀਤੀਆਂ ਵੇਖ ਕੇ, ਪਿੰਡ ਦਾ ਸਾਰੇ ਬੰਦਿਆਂ ਦਾ ਵੇਖ ਕੇ, ਜੋ ਵੀ ਸਲਾਹ ਤੇ ਇਕੱਠ ਦੇ ਨਾਲ ਆਪਾਂ ਕੋਈ ਵੀ ਕੰਮ ਆ ਕਰਾਂਗੇ ਤੇ ਸਲਾਹ ਨਾਲ ਹੀ ਸਾਰਾ ਕਰਾਂਗੇ। ਜੋ ਆਉਣ ਵਾਲੀ ਸਰਪੰਚੀ ਦੀ ਚੋਣ ਆ, ਉਹ ਵੀ ਕਰਾਂਗੇ ਕੋਸ਼ਿਸ਼ ਕਿ ਸਰਬਸੰਮਤੀ ਨਾਲ ਲੜੀ ਜਾਵੇ ਤੇ ਪਿੰਡ ਦਾ ਫਾਇਦਾ ਹੋਊਗਾ, ਉਹਦੇ ਵਿੱਚ ਵਿਕਾਸ ਹੋਊਗਾ। ਸਾਨੂੰ ਸੀ ਐਮ ਸਾਹਿਬ ਵੱਲੋਂ ਪੰਜ ਲੱਖ ਰੁਪਈਆ ਐਲਾਨ ਹੋਇਆ ਵਾ ਤੇ ਅਸੀਂ ਆਨੇ ਆ ਕਿ ਉਹ ਪਿੰਡ ਨੂੰ ਸਾਰੇ ਜੋ ਵੀ ਸੱਜਣ ਨੇ ਤੇ ਏਕਾ ਕਰਕੇ ਤੇ ਉਹ ਸਕੀਮ ਆਪਣੀ ਲੈਣ।
ਅੱਜ ਜੀ ਪਿੰਡ ਗੁਜਰਪੁਰਾ 'ਚ ਸਾਡਾ ਵੀਰ ਸਤਵਿੰਦਰ ਸਿੰਘ ਜੀ ਅਗਵਾਈ ਹੇਠ ਮਿਹਨਤ ਸਦਕਾ ਅੱਜ ਸਾਡਾ ਭਰਾ ਬਲਵੰਤ ਸਿੰਘ ਕਾਲਾ, ਜਿਹੜੇ ਬੀਜੇਪੀ ਪਾਰਟੀ ਨੂੰ ਛੱਡ ਕੇ ਅੱਜ ਤਕਰੀਬਨ ਵੀਹ ਕੁ ਪਰਿਵਾਰ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਲੰਬੜਦਾਰ ਸਾਹਿਬ ਦੇ ਲਖਬੀਰ ਸਿੰਘ ਲੰਬੜਦਾਰ ਜੀ, ਇਹਨਾਂ ਦੀ ਯੋਗਦਾਨ ਨਾਲ ਵੀਹ ਪਰਿਵਾਰ, ਤਕਰੀਬਨ ਵੀਹ ਤੋਂ ਬਾਈ ਪਰਿਵਾਰ ਬੀਜੇਪੀ ਨੂੰ, ਵੀਹ ਤੋਂ ਬਾਈ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬਹੁਤ ਧੰਨਵਾਦ ਸਾਡੇ ਭਰਾਵਾਂ ਦਾ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਤੇ ਪਹਿਰਾ ਦੇਣ ਨੂੰ ਸਾਡੀ ਟੀਮ ਦੇ ਮੈਂਬਰ ਬਣੇ ਨੇ। ਔਰ ਪਿੰਡ ਗੁਜਰਪੁਰੇ ਨੂੰ ਅੱਜ ਮੈਂ ਵਚਨ ਦੇ ਕੇ ਜਾਂਦਾ, ਥੋੜੇ ਸਮੇਂ ਤੱਕ ਸਰਪੰਚੀ ਦੀ ਇਲੈਕਸ਼ਨ ਵੀ ਹੈ, ਬੇਨਤੀ ਵੀ ਕਰਕੇ ਜਾਂਦਾ ਵੀ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਤਿਕਾਰਯੋਗ ਸੀਐਮ ਸਾਹਿਬ ਜੀ ਨੇ ਬਹੁਤ ਸੋਹਣੇ ਦੋ ਚਾਰ ਦਿਨ ਪਹਿਲੋਂ ਵਿਚਾਰ ਸਾਂਝੇ ਕੀਤੇ ਸੀ ਸੰਗਤ ਦੇ ਨਾਲ ਕਿ ਜਿਹੜੇ ਵੀ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਬਣੂਗਾ, ਪੰਜ ਲੱਖ ਦਾ ਇਨਾਮ ਵਜੋਂ ਪੰਚਾਇਤ ਨੂੰ ਦਿੱਤਾ ਜਾਊਗਾ, ਸਕੂਲ ਨੂੰ ਅਪਗ੍ਰੇਡ ਕੀਤਾ ਜਾਊਗਾ, ਪਿੰਡ 'ਚ ਚੰਗਾ ਸਟੇਡੀਅਮ ਬਣਾਇਆ ਜਾਊਗਾ ਔਰ ਜੋ ਵੀ ਪਿੰਡ ਦੀ ਡਿਮਾਂਡ ਹੋਵੇਗੀ, ਪਿੰਡ ਨੂੰ ਸਪੈਸ਼ਲ ਗ੍ਰਾਂਟ ਦੀ ਜਿਹੜੀ ਦੀ ਵੀ ਡਿਮਾਂਡ ਹੋਊਗੀ, ਸਪੈਸ਼ਲ ਡਿਮਾਂਡ ਦਿੱਤੀ ਜਾਊਗੀ। ਔਰ ਜਿਹੜੇ ਵੀ ਹੋਰ ਵੀ ਪਿੰਡ ਦੇ ਵਿੱਚ ਸੁਣਨ ਚ ਆ ਰਿਹਾ ਵੀ ਦੋ ਚਾਰ ਪਰਿਵਾਰ ਹੀ ਨੇ ਜਿਹੜੇ ਨਹੀਂ ਆਏ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਪਿੰਡ ਦੇ ਡਿਵੈਲਪਮੈਂਟ ਦੇ ਵਿੱਚ ਯੋਗਦਾਨ ਜ਼ਰੂਰ ਪਾਉਣ।